ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਬੈਲ ਆਈਕਨ ਜਰੂਰ ਦਬਾ ਲਿਆ ਕਰੋ, ਤਾਂ ਕਿ ਜਦੋਂ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ, ਤੁਹਾਡੇ ਤੱਕ ਜਰੂਰ ਉਹਦਾ ਨੋਟੀਫਿਕੇਸ਼ਨ ਪਹੁੰਚ ਸਕੇ ਤੇ ਵੀਡੀਓ ਤੁਹਾਨੂੰ ਪਤਾ ਲੱਗ ਜੂਗੀ ਵੀ ਕਦ ਅਪਲੋਡ ਹੋਈ ਹੈ, ਕਿ ਤੁਸੀਂ ਫਿਰ ਦੇਖ ਸਕਦੇ ਹੋ। ਜੇ ਤੁਹਾਡਾ ਨੋਟੀਫਿਕੇਸ਼ਨ ਨਹੀਂ ਔਨ ਹੈਗਾ, ਆਫ ਹੈਗਾ, ਤਾਂ ਫਿਰ ਆਪਾਂ ਵੀਡੀਓ, ਜਿੱਦਾਂ ਕਿ ਆਪਾਂ ਡੇਲੀ ਵੀਡੀਓ ਪਾਉਂਦੇ ਹਾਂ, ਕਈ ਵਾਰ ਸਕਿਪ ਹੋ ਜਾਂਦੀ ਹੈ ਵੀਡੀਓ, ਹਨਾ, ਤੇ ਫਿਰ ਤੁਹਾਨੂੰ ਕਈ ਵਾਰ ਨਹੀਂ ਪਤਾ ਲੱਗਣਾ ਹੈਗਾ ਵੀਡੀਓ ਅਪਲੋਡ ਕਰੀਦਾ। ਵੈਸੇ ਆਪਾਂ WhatsApp ਤੇ ਵੀ ਸਟੇਟਸ ਪਾ ਦਿੰਨੇ ਹੁੰਨੇ ਆਂਗੇ ਤੇ ਕੱਲ ਆਪਾਂ ਵੀਡੀਓ ਨਹੀਂ ਪਾਈ ਹੈਗੀ, ਥੋੜਾ ਜਿਹਾ ਫੰਕਸ਼ਨ ਦੇ ਵਿੱਚ ਬਿਜੀ ਸੀਗੇ। ਅੱਜ ਮੈਂ ਤੁਹਾਨੂੰ ਸੂਟ ਦਿਖਾਉਣੀ ਹੈਗੀ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਆਲ ਓਵਰ ਸੂਟ ਨੇਗੇ ਕਾਟਨ ਦੇ। ਤੁਸੀਂ ਆਰਡਰ ਦੇ ਸਕਦੇ ਹੋਗੇ। ਆਰਡਰ ਦੇ ਕੇ, ਹਨਾ, ਜਿਹੜੇ ਡਿਸਪੈਚ ਨੇਗੇ, ਪਾਰਸਲ ਨੇਗੇ, ਉਹ ਤੁਹਾਡੇ ਮਤਲਬ 21 ਤਰੀਕ ਨੂੰ ਲੱਗਣਗੇ। ਤੇ ਹੁਣ ਅੱਜ ਤੇ ਕੱਲ ਅਸੀਂ 2 ਦਿਨ ਫੰਕਸ਼ਨ ਦੇ ਵਿੱਚ ਆਂਗੇ ਤੇ ਕੱਲ ਵੀ ਅਸੀਂ ਫੰਕਸ਼ਨ ਦੇ ਵਿੱਚ ਸੀਗੇ, ਤਾਂ ਕਰਕੇ ਨਹੀਂ ਪਾਰਸਲ ਹੋਣੇ ਹੈਗੇ। ਆਰਡਰ ਦੇ ਦਿਓ, ਆਰਡਰ ਜ਼ਰੂਰ ਲਵਾਂਗੇ ਤੇ ਜਿਹੜੇ ਮਤਲਬ ਪਾਰਸਲ ਨੇਗੇ, ਉਹ ਅਸੀਂ ਮਤਲਬ 21 ਤਰੀਕ ਨੂੰ ਤੁਹਾਡੇ ਨੇਗੇ ਜਿਹੜੇ ਲਗਾਵਾਂਗੇ। ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਜਿਹੜੀਆਂ ਭੈਣਾਂ ਨਵੀਆਂ ਨੇਗੀਆਂ ਮੇਰੇ ਚੈਨਲ ਤੇ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਜ਼ਰੂਰ ਮਤਲਬ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। ਤੇ ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾਉਣੀ ਹੈਗੀ, ਬਲੈਕ ਦੇ ਵਿੱਚ ਹੈਗਾ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹਨੂੰ ਤੁਸੀਂ ਲਾਈਨਿੰਗ ਜਾਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੋ, ਜਿਵੇਂ ਵੀ ਚਾਹੋ। ਦੇਖੋ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਪ੍ਰਾਈਸ ਇਹਦਾ ਰਹੇਗਾ ਜੀ 1750। ਤੇ ਇਹ ਤੁਸੀਂ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ ਹੈ। ਇਹਨੂੰ ਤੁਸੀਂ ਕੰਟਰਾਸਟ ਦੇ ਵਿੱਚ ਵੀ ਸੂਟ ਨੂੰ ਰੈਡੀ ਕਰਵਾ ਸਕਦੇ ਹੋ, ਵਿਦਆਊਟ ਦੁਪੱਟਾ ਹੈ। ਦੁਪੱਟਾ ਗਾ ਜਿਹੜਾ ਤੁਸੀਂ ਅਲੱਗ ਤੋਂ ਰੈਡੀ ਕਰਵਾਓਗੇ ਤਾਂ ਉਹਦੇ ਚਾਰजेस ਅਲੱਗ ਤੋਂ ਹੋਣਗੇ। ਤੇ ਨੈਕਸਟ ਸੂਟ ਹੈਗਾ ਜੀ ਕਾਟਨ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਆਲ ਓਵਰ ਪ੍ਰਿੰਟ ਹੈ, ਇਹ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਠੀਕ ਹੈ ਜੀ। ਇਹਦਾ ਪ੍ਰਾਈਸ ਰਹੇਗਾ ਜੀ 1650 ਪਲੱਸ ਸ਼ਿਪਿੰਗ। ਕੋਈ ਐਕਸਟਰਾ ਸ਼ਿਪਿੰਗ ਨਹੀਂ ਹੈਗੀ ਕਿਸੇ ਵੀ ਸੂਟ ਦੀ। ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਣੀ ਹੁੰਨੀ ਹੈਗੀ, ਸਾਰਿਆਂ ਦੇ ਵਿੱਚ ਹੀ ਸ਼ਿਪਿੰਗ ਹੁੰਦੀ ਹੈ। ਨੈਕਸਟ ਸੂਟ ਹੈਗਾ ਲਵਲੀਨ ਦਾ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਹੈਗਾ ਇਹ। ਨਾ ਇਹ ਪ੍ਰਿੰਟ ਵੱਡਾ, ਨਾ ਇਹ ਪ੍ਰਿੰਟ ਛੋਟਾ, ਕਾਫੀ ਜ਼ਿਆਦਾ ਸੋਹਣਾ ਹੈਗਾ। ਕਲਰ ਵੀ ਤੁਸੀਂ ਦੇਖ ਸਕਦੇ ਹੋਗੇ। ਇਹਨੂੰ ਮਤਲਬ ਹਰ ਜਿਹੜੀ ਜਿੱਦਾਂ ਦੀ ਵੀ ਏਜ ਹੈਗੀ ਭੈਣ ਦੀ, ਕੋਈ ਵੱਡੀ ਹੈ, ਕੋਈ ਛੋਟੀ ਆ, ਹਰ ਏਜ ਵਾਲੀ ਲੇਡੀ ਹੈਗੀ ਜਿਹੜੀ ਇਹਨੂੰ ਪਾ ਸਕਦੀ ਹੈ ਸੂਟ ਨੂੰ, ਕਿਉਂਕਿ ਇਹ ਨਾ ਡਾਰਕ ਹੈ ਨਾ ਹੀ ਲਾਈਟ ਹੈ, ਸੋਬਰ ਜਿਹਾ ਕਲਰ ਹੈਗਾ। ਪ੍ਰਾਈਸ ਇਹਦਾ ਰਹੇਗਾ ਜੀ 1550 ਆਲ ਓਵਰ ਦਾ ਪਲੱਸ ਸ਼ਿਪਿੰਗ। ਫਾਸਟਲੀ ਆਪਣੀ ਬੁਕਿੰਗ ਕਰਵਾ ਦਿਓ, ਫਿਰ ਜਿਹੜੇ ਸੂਟ ਨੇਗੇ ਸੋਲਡ ਹੋ ਜਾਂਦੇ ਨੇਗੇ, ਦੁਬਾਰਾ ਨਹੀਂ ਮਿਲਦੇ ਹੈਗੇ। ਤੇ ਤੁਸੀਂ ਦੇਖ ਸਕਦੇ ਹੋਗੇ, ਨੈਕਸਟ ਸੂਟ ਵੀ ਹੈਗਾ ਜਿਹੜਾ ਲਵਲੀਨ ਦਾ ਹੈਗਾ।
ਜਿਹੜਾ ਇਹ ਵਾਲਾ ਕਲਰ ਹੈਗਾ, ਬੇਬੀ ਪਿੰਕ ਕਲਰ ਹੈਗਾ। ਲਓ ਜੀ, ਲਓ ਜੀ, ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ, ਦੇਖੋ ਕਿੰਨੀ ਸ਼ਾਈਨ ਹੈ ਕਾਟਨ ਦੇ ਵਿੱਚ, ਹਨਾ। ਤੇ ਕਾਫੀ ਭੈਣਾਂ ਲਾਈਟ ਕਲਰ ਮਤਲਬ ਲਾਈਕ ਕਰਦੀਆਂ ਨੇਗੀਆਂ, ਹਨਾ। ਤੇ ਦੇਖੋ, 1550 ਇਹਦਾ ਪ੍ਰਾਈਸ ਹੈ, ਪਲੱਸ ਸ਼ਿਪਿੰਗ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ। ਨੇੜੇ ਤੋਂ ਵੀ ਇੱਕ ਵਾਰ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ ਪ੍ਰਿੰਟ। ਲਓ ਜੀ, ਠੀਕ ਹੈ ਜੀ। ਅਗਲਾ ਸੂਟ ਹੈਗਾ ਗਾ ਬਲੈਕ ਦੇ ਵਿੱਚ। ਬਲੈਕ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ। ਲਓ ਜੀ, ਦੇਖੋ ਪ੍ਰਿੰਟ। ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਵੀ ਰੱਖ ਸਕਦੇ ਹੋਗੇ ਮਜੈਂਟਾ ਕਲਰ ਦਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਨੇੜੇ ਤੋਂ ਦਿਖਾ ਰਹੇ ਹਾਂਗੇ। ਪ੍ਰਾਈਸ ਇਹਦਾ ਵੀ ਹੈ ਜੀ ਜਿਹੜਾ ਸਾਡੇ ਮਤਲਬ 1500 ਰਹੇਗਾ, ਪਲੱਸ ਸ਼ਿਪਿੰਗ ਹੈ, ਕੋਈ ਐਕਸਟਰਾ ਸ਼ਿਪਿੰਗ ਨਹੀਂ ਹੈਗੀ। ਪ੍ਰਿੰਟ ਤੁਹਾਨੂੰ ਮਤਲਬ ਇੱਕ ਤੋਂ ਇੱਕ ਹਟ ਕੇ ਕਾਫੀ ਜ਼ਿਆਦਾ ਸੋਹਣੇ ਮਿਲਣਗੇ।
ਲਓ ਜੀ, ਥੋੜ੍ਹਾ ਜਿਹਾ ਨਾ ਪੈਕਿੰਗ ਬਹੁਤ ਜ਼ਿਆਦਾ ਹੋਇਆ ਤੇ ਖੋਲ੍ਹਣ ਤੇ ਟਾਈਮ ਲੱਗ ਜਾਂਦਾ। ਲਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਕਿਵੇਂ, ਠੀਕ ਹੋ?
ਲਓ ਜੀ, ਦੇਖੋ, ਪੀਚ ਕਲਰ ਦਾ ਸੂਟ ਹੈਗਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਲਵਲੀਨ ਬ੍ਰਾਂਡ ਦਾ ਹੈਗਾ। ਪ੍ਰਾਈਸ ਇਹਦਾ ਵੀ ਰਹੇਗਾ ਜੀ 1550। ਬਹੁਤ ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ। ਦੇਖੋ, ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣੇ ਨੇ ਤੇ ਕਲਰ ਵੀ ਕੰਬੀਨੇਸ਼ਨ ਸਾਰਾ ਐਨ ਆਪਾਂ ਉਸ ਤਰ੍ਹਾਂ ਦਾ ਚਾਰਟ ਲੈ ਕੇ ਆਇਆਂਗੇ। ਅਗਲਾ ਸੂਟ ਆ ਜਾਊਗਾ ਥੋੜ੍ਹਾ ਜਿਹਾ ਡਾਰਕ ਦੇ ਵਿੱਚ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜਿਹੜੀ ਹੋਰ ਕੈਂਚੀ ਮਾਰ ਲਓ। ਖੁੱਲ ਜਾਏਗਾ।
ਲਓ, ਇੱਕ ਮਿੰਟ, ਖੜੇ ਖੜੇ, ਇੱਕ ਮਿੰਟ। ਲਓ ਜੀ, ਨੈਕਸਟ ਹੈਗਾ ਵਾਈਨ ਦੇ ਵਿੱਚ। ਤੁਸੀਂ ਇਹ ਵੀ ਪ੍ਰਿੰਟ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਬਣਿਆ ਹੋਇਆ। ਜਿਹੜੀਆਂ ਭੈਣਾਂ ਥੋੜ੍ਹਾ ਡਾਰਕ ਕਲਰ ਪਸੰਦ ਕਰਦੇ ਨੇ, ਤੁਸੀਂ ਇਹ ਵਾਲਾ ਲੈ ਸਕਦੇ ਹੋ। ਪ੍ਰਾਈਸ ਹੈ ਜਿਹੜਾ ਇਹਦਾ ਵੀ 1550 ਹੈ। ਇਸ ਤੋਂ ਬਾਅਦ ਹੈਗਾ ਜੀ ਗ੍ਰੇ ਸੂਟ, ਪ੍ਰਾਈਸ ਇਹਦਾ ਵੀ 1550 ਹੈ। ਲਓ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਏਗਾ ਜੀ ਡਾਰਕ ਪਿੰਕ ਹੈ ਥੋੜ੍ਹਾ ਜਿਹਾ, ਇਹ ਵਾਲਾ ਜ਼ਿਆਦਾ ਮਤਲਬ ਲਾਈਟ ਸੀਗਾ, ਇਹ ਥੋੜ੍ਹਾ ਜਿਹਾ ਡਾਰਕ ਹੈ ਤੋਂ।
ਲਓ ਜੀ, ਦੇਖ ਸਕਦੇ ਹੋ ਤੁਸੀਂ ਇਹਦਾ ਵੀ ਪ੍ਰਿੰਟ। ਇਹਦਾ ਪ੍ਰਾਈਸ ਵੀ ਹੈ ਜਿਹੜਾ ਰਹੇਗਾ ਜੀ 1550 ਪਲੱਸ ਸ਼ਿਪਿੰਗ। ਕੋਈ ਦੁਪੱਟਾ ਨਹੀਂ ਹੈਗਾ ਕਿਸੇ ਨਾਲ ਵੀ, ਹਨਾ। ਭੈਣਾਂ ਮੈਸੇਜ ਕਰਦੇ ਹੁੰਦੀਆਂ ਨੇ ਵੀ ਦੁਪੱਟੇ ਹੈਗੇ ਨੇ। ਜੇ ਦੁਪੱਟੇ ਹੋਣਗੇ ਤਾਂ ਮੈਂ ਤੁਹਾਨੂੰ ਜ਼ਰੂਰ ਸ਼ੋਅ ਕਰੂੰਗੀ। ਸਾਰੇ ਜਿਹੜੇ ਸੂਟ ਨੇਗੇ ਵਿਦਆਊਟ ਦੁਪੱਟਾ ਨੇਗੇ। ਪ੍ਰਾਈਸ ਹੈ ਜਿਹੜਾ ਮੈਂ ਨਾਲ ਹੁੰਦੇ ਦੱਸਤਾ। ਲਵਲੀਨ ਬ੍ਰਾਂਡ ਦੇ ਸੂਟ ਨੇਗੇ, ਕਾਫੀ ਜ਼ਿਆਦਾ ਸੋਹਣੇ, ਮਤਲਬ ਸਿਲਕ ਵਾਂਗੂ ਕੱਪੜਾ ਪਿਆ ਜੀ, ਕਾਟਨ, ਸ਼ਾਈਨ ਇੰਨੀ ਕੁ ਹੈ ਕੱਪੜੇ ਦੇ ਵਿੱਚ। ਜਿਹੜਾ ਸਟਾਕ ਹੈ ਮੈਂ ਤੁਹਾਡੇ ਸਾਰਾ ਸਾਹਮਣੇ ਓਪਨ ਕੀਤਾ ਹੈਗਾ। ਕਈ ਵਾਰ ਰੋਲ ਓਪਨ ਮਤਲਬ ਆ ਜਾਂਦੇ ਹੁੰਦੇ ਨੇਗੇ ਵਿੱਚ, ਇੱਦਾਂ ਕਵਰ ਨਹੀਂ ਹੁੰਦੇ ਹੈਗੇ, ਤੇ ਉਹ ਵੀ ਜਿਹੜੇ ਨੇਗੇ ਸਾਰੇ ਨਿਊ ਹੀ ਹੁੰਦੇ ਨੇਗੇ। ਠੀਕ ਹੈ ਜੀ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਸੋਹਣੇ ਲੱਗੇ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ, ਤੇ ਆਪਾਂ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।